ਸੰਦ ਸੰਦੇੜਾ ਲੋਹਾ ਪੰਜਾਬ ਦੇ ਵਿੱਚ ਆਲਰੇਡੀ ਬਹੁਤ ਆ। ਮੈਂ ਕਹਿੰਦਾ ਵੀ ਜ਼ਿਆਦਾਤਰ ਜਿਹੜੇ ਟਰੈਕਟਰ ਨੇ ਉਹ ਮਾਲਵੇ ਖਿੱਤੇ ਦੇ ਵਿੱਚ ਹੀ ਬਹੁਤ ਨੇ, ਸਾਡੇ ਪਿੰਡਾਂ ਦੇ ਵਿੱਚ ਬੜੇ ਟਰੈਕਟਰ ਨੇ। ਟਰੈਕਟਰ ਤਾਂ ਲੋਕਾਂ ਦੇ ਘਰੇ ਪਤੰਦਰੋਂ ਦੋੜੇ ਪਾ ਕੇ ਖੜਾਏ ਖੜੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਮੈਂ ਇੱਕ ਬੜੀ ਜ਼ਰੂਰੀ ਗੱਲ ਹੈ ਜਿਹੜੀ ਉਹ ਕਰਨੀ ਸੀ। ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਨੇ ਹੜ੍ਹਾਂ ਦੇ ਕਾਰਨ, ਬਹੁਤ ਨਾਜ਼ੁਕ ਹਾਲਾਤਾਂ ਦੇ ਵਿੱਚੋਂ ਪੰਜਾਬ ਗੁਜ਼ਰ ਰਿਹਾ। ਤੇ ਸਾਡੀ ਜਿਹੜੀ ਮਿਊਜ਼ਿਕ ਇੰਡਸਟਰੀ ਆ ਜਾਂ ਫਿਲਮ ਇੰਡਸਟਰੀ ਆ, ਉਹਦੇ ਜਿਹੜੇ ਲੋਕ ਨੇ ਉਹ ਮੂਹਰੇ ਆ ਕੇ ਪੰਜਾਬ ਦੀ ਸੇਵਾ ਕਰ ਰਹੇ ਆ, ਉਹਨਾਂ ਲੋਕਾਂ ਦੀ ਜਿਹੜੇ ਹੜ੍ਹਾਂ ਤੋਂ ਪੀੜਤ ਨੇ। ਤੇ ਸਾਡੀਆਂ ਬਹੁਤ ਚੰਗੀਆਂ ਜਿਹੜੀਆਂ ਹੋਰ ਸੰਸਥਾਵਾਂ ਨੇ ਉਹ ਵੀ ਬਹੁਤ ਕੰਮ ਕਰ ਰਹੀਆਂ ਨੇ। ਸਾਡੀਆਂ NGOs, ਸਾਡੇ ਜਿਹੜੇ ਸਮਾਜ ਸੇਵੀ ਲੋਕ ਨੇ, ਜਿਵੇਂ ਬਾਈ ਲੱਖਾ ਸਿਧਾਣਾ ਹੋ ਗਿਆ, ਬਾਈ ਭਾਨਾ ਸਿੱਧੂ ਹੋ ਗਿਆ, ਤੇ ਬਾਈ ਪਾਲ ਖਰੌੜ ਹੋ ਗਿਆ, ਤੇ ਬਾਈ ਮਨਜੋਤ ਹੋ ਗਿਆ, ਤੇ ਗੜ੍ਹਦੀਵਾਲ ਵਾਲੇ ਹਨਾ, ਜਿਹੜੇ ਮਤਲਬ ਇਹ ਆਪਾਂ ਲੱਗੇ ਹੋਏ ਆ ਇਸ ਕੰਮ ਦੇ ਵਿੱਚ। ਤੇ ਇੱਕ ਨਾ ਮੈਂ ਜਿਹੜੀ ਗੱਲ ਜ਼ਰੂਰੀ ਕਰਨੀ ਆ ਉਹ ਇਹ ਆ ਕਿ ਬਾਈ ਜਿਵੇਂ mankirataulakh ਨੇ ਟਰੈਕਟਰਾਂ ਦੀ ਸੇਵਾ ਦੀ ਗੱਲ ਕੀਤੀ ਆ ਹਨਾ, ਟਰੈਕਟਰਾਂ ਦੀ ਸੇਵਾ ਦੀ ਗੱਲ ਕੀਤੀ ਆ, ਤੇ ਉਹਨੇ ਮੇਰਾ ਖਿਆਲ ਆ ਵੀ 10 ਟਰੈਕਟਰ ਨੇ ਜਿਹੜੇ ਕੱਲ ਉਹ ਆ ਵੀ ਗਏ ਉੱਥੇ ਅਜਨਾਲਾ ਸਾਈਡ, 10 ਟਰੈਕਟਰ ਨੇ ਜਿਹੜੇ ਉਹ ਆ ਵੀ ਗਏ ਤੇ 5 ਕਰੋੜ ਦੇ ਟਰੈਕਟਰ ਨੇ। ਤੇ ਹੋਰ ਵੀ ਕਈ ਭਰਾਵਾਂ ਨੇ, ਉਹਨਾਂ ਦੇ ਜਿਹੜੇ ਨਾਲ ਲੱਗਦੇ ਭਰਾ ਨੇ ਹੋਰ, ਉਹਨਾਂ ਨੇ ਵੀ ਇਹ ਗੱਲਾਂ ਕੀਤੀਆਂ ਨੇ। ਤੇ ਇੱਕ ਬਾਲੀਵੁੱਡ ਦੇ ਵਿੱਚੋਂ ਕੋਈ ਐਕਟਰ ਹੈਗਾ, ਉਹਨਾਂ ਨੇ ਵੀ ਇਹ ਗੱਲ ਕੀਤੀ ਹੈ ਕਿ ਅਸੀਂ ਵੀ 600 ਟਰੈਕਟਰ ਦੇਣ ਜਾ ਰਹੇ ਹਾਂ। ਯੁਵਰਾਜ ਦੀ ਗੱਲ ਕੀਤੀ, ਯੁਵਰਾਜ ਕ੍ਰਿਕਟਰ ਨੇ ਆਪਣੇ, ਯੁਵਰਾਜ ਪੰਜਾਬ ਦਾ ਪੁੱਤ ਆ, ਤੇ ਉਹਨਾਂ ਦਾ ਵੀ ਮੈਂ ਅੱਜ ਇੱਕ ਦੇਖਿਆ ਸੀਗਾ ਵੀਡੀਓ, ਤੇ ਉਹਦੇ ਵਿੱਚ ਜਿਹੜੀ ਉਹਨਾਂ ਨੇ ਗੱਲ ਆਖੀ ਹੈ ਕਿ 600 ਟਰੈਕਟਰ ਹੈ ਜਿਹੜਾ ਯੁਵਰਾਜ ਦੇਣ ਜਾ ਰਿਹਾ। ਮੈਂ ਨਾ ਬਾਈ ਜੀ ਇਹਦੇ ਵਿੱਚ ਇੱਕ ਬੇਨਤੀ ਕਰਨੀ ਚਾਹੂੰਗਾ ਕਿ ਨਵੇਂ ਟਰੈਕਟਰ ਲੈਣ ਦੀ ਯਾਰ ਲੋੜ ਥੋੜੀ ਆ ਪੰਜਾਬ ਨੂੰ। ਉਸ ਏਰੀਏ ਨੂੰ ਜਿਹੜਾ ਅਜਨਾਲਾ ਏਰੀਆ ਹੋ ਗਿਆ ਜਾਂ ਡੇਰਾ ਬਾਬਾ ਨਾਨਕ ਏਰੀਆ ਹੋ ਗਿਆ ਜਾਂ ਸੁਲਤਾਨਪੁਰ ਲੋਧੀ ਦਾ ਏਰੀਆ ਹੋ ਗਿਆ ਤੇ ਜਾਂ ਫਾਜ਼ਿਲਕਾ ਦਾ ਏਰੀਆ, ਫਿਰੋਜ਼ਪੁਰ ਦਾ ਏਰੀਆ, ਜਿੱਥੇ ਹੜ੍ਹਾਂ ਦੀ ਆਫਤ ਆਈ ਹੋਈ ਆ, ਉੱਥੇ ਬਈ ਜੇ ਮੰਨ ਲਓ ਆਪਾਂ 1000 ਟਰੈਕਟਰ ਲਿਜਾ ਕੇ ਨਵਾਂ ਖੜਾਤਾ ਜਾਂ ਮੰਨ ਲਓ 500 ਟਰੈਕਟਰ ਵੀ ਲਿਜਾ ਕੇ ਨਵਾਂ ਖੜਾਤਾ, ਬਈ ਉਹਦੇ ਨਾਲ ਥੋੜੀ ਫਰਕ ਪੈਣਾ ਯਾਰ। ਟਰੈਕਟਰ ਤਾਂ ਆਲਰੇਡੀ ਪੰਜਾਬ ਦੇ ਵਿੱਚ ਬਹੁਤ ਨੇ, ਸੰਦ ਸੰਦੇੜਾ ਲੋਹਾ ਪੰਜਾਬ ਦੇ ਵਿੱਚ ਆਲਰੇਡੀ ਬਹੁਤ ਆ। ਮੈਂ ਕਹਿੰਦਾ ਵੀ ਜ਼ਿਆਦਾਤਰ ਜਿਹੜੇ ਟਰੈਕਟਰ ਨੇ ਉਹ ਮਾਲਵੇ ਖਿੱਤੇ ਦੇ ਵਿੱਚ ਹੀ ਬਹੁਤ ਨੇ, ਸਾਡੇ ਪਿੰਡਾਂ ਦੇ ਵਿੱਚ ਬੜੇ ਟਰੈਕਟਰ ਨੇ। ਜਿਹੜਾ ਤੁਸੀਂ 8-8, 9-9 ਲੱਖ ਰੁਪਈਆ ਇੱਕ ਟਰੈਕਟਰ ਤੇ ਲਾ ਰਹੇ ਹੋ, ਤੁਸੀਂ ਮਾਲਵੇ ਏਰੀਏ ਦੇ ਜ਼ਿਮੀਂਦਾਰ ਭਰਾਵਾਂ ਨੂੰ ਇਹ ਗੱਲ ਕਿਉਂ ਨਹੀਂ ਕਹਿੰਦੇ ਕਿ ਆਹ ਚੱਕੋ 3000 ਰੁਪਈਆ ਦਿਹਾੜੀ ਜਾਂ ਆਹ ਚੱਕੋ 4000 ਰੁਪਈਆ ਦਿਹਾੜੀ ਤੇ ਆਓ ਅਜਨਾਲੇ ਦੇ ਵਿੱਚ ਸੇਵਾ ਸ਼ੁਰੂ ਕਰੋ ਤੇ ਤੁਹਾਨੂੰ ਅਸੀਂ ਜਿਹੜੀ ਇਹ ਟਰੈਕਟਰ ਦੇ ਦਿਹਾੜੀ ਦੇ ਹਿਸਾਬ ਨਾਲ ਅਸੀਂ ਪੇ ਕਰਾਂਗੇ। ਤੇ ਮੈਂ ਕਹਿੰਦਾ ਵੀ ਜਿੰਨਾ ਪੈਸਾ 100 ਟਰੈਕਟਰ ਤੇ ਜਾਂ 200 ਟਰੈਕਟਰ ਖਰੀਦਣ ਦੇ ਉੱਤੇ ਲੱਗਣਾ, ਉਦੋਂ ਤਾਂ ਅੱਧੇ ਪੈਸੇ ਇਹਨਾਂ ਲੋਕਾਂ ਨੂੰ ਦਿਓ ਯਾਰ ਤੁਸੀਂ ਦਿਹਾੜੀ ਤੇ। ਟਰੈਕਟਰ ਤਾਂ ਲੋਕਾਂ ਦੇ ਘਰੇ ਪਤੰਦਰੋਂ ਦੋੜੇ ਪਾ ਕੇ ਖੜਾਏ ਖੜੇ ਆ।
ਟਰੈਕਟਰ ਤਾਂ ਪੰਜਾਬ ਦੇ ਵਿੱਚ ਬਹੁਤ ਜ਼ਿਆਦੇ ਨੇ, ਟਰੈਕਟਰ ਨਵੇਂ ਖਰੀਦਣ ਦੀ ਲੋੜ ਨਹੀਂ ਹੈਗੀ ਮਨਕੀਰਤ ਸਾਹਿਬ ਤੇ ਹੋਰ ਵੀ ਜਿੰਨੇ ਭਰਾ ਟਰੈਕਟਰ ਨੇ ਜਿਹੜੇ ਨਵੇਂ ਖਰੀਦ ਕੇ ਦੇਣਾ ਚਾਹੁੰਦੇ ਆ, ਤੁਸੀਂ ਇਹ ਐਲਾਨ ਕਰੋ ਕਿ ਜਿਹੜਾ ਵੀ ਭਰਾ ਟਰੈਕਟਰ ਲੈ ਕੇ ਇੱਥੇ ਸੇਵਾ ਕਰਨ ਦੇ ਲਈ ਆਊਗਾ, ਸਾਡੇ ਕੋਲੇ ਨਾਮ ਰਜਿਸਟਰ ਕਰਾਓ, ਟੀਮ ਲਾਓ ਉੱਥੇ ਇੱਕ 10 ਬੰਦਿਆਂ ਦੀ ਕਿ ਉਹਨਾਂ ਨੂੰ ਪੇ ਕਰਨਾ ਸ਼ੁਰੂ ਕਰੋ ਬਾਈ। ਤੇ ਨਾਲੇ ਪੰਜਾਬ ਦਾ ਪੈਸਾ ਪੰਜਾਬ ਦੇ ਕੋਲੇ ਤੇ ਨਾਲੇ ਇਹਨਾਂ ਨੂੰ ਪੁੰਨ ਨਾਲੇ ਫਲੀਆਂ ਵਾਲੀ ਗੱਲ ਹੋ ਜਾਣੀ ਹੈ। ਇਸ ਤਰ੍ਹਾਂ ਕਰੋ, ਨਵੇਂ ਟਰੈਕਟਰ ਲੈ ਕੇ ਉੱਥੇ ਬਹੁਤ ਜ਼ਿਆਦਾ ਹੁੱਲੜਬਾਜੀ ਮਚਣੀ ਹੈ ਇਸ ਗੱਲ ਦੀ, ਤੁਸੀਂ ਇਹ ਗੱਲ ਯਾਦ ਰੱਖਿਓ। ਤੁਹਾਨੂੰ ਇਹ ਨਹੀਂ ਹਿਸਾਬ ਆਉਣਾ ਕਿ ਟਰੈਕਟਰ ਕੌਣ ਲੈ ਗਿਆ, ਕਿੱਥੇ ਨੇ, ਕਿੱਥੇ ਨਹੀਂ ਹੈਗੇ। ਤੇ ਜਿਹੜੇ ਟਰੈਕਟਰਾਂ ਜ਼ਿਮੀਂਦਾਰਾਂ ਦੇ ਘਰੇ ਕਰਜ਼ਾ ਲੈ ਕੇ ਲਏ ਹੋਏ ਟਰੈਕਟਰ ਲੋਕਾਂ ਦੇ ਘਰੇ ਦੋੜਾ ਪਾ ਕੇ ਖੜਾਏ ਹੋਏ ਆ, ਫਿਰ ਉਹ ਕਾਹਦੇ ਕੰਮ ਬਾਈ? ਉਹਨਾਂ ਨੂੰ ਹੀ ਦੇ ਦਿਓ, ਉਹਨਾਂ ਦਾ ਮਿਹਨਤਾਨਾ ਦੇ ਦਿਓ ਯਾਰ, ਉਹਨਾਂ ਦਾ ਮਿਹਨਤਾਨਾ ਦਿਓ ਤੇ ਉਹ ਕੰਮ ਕਰਨ ਲਈ ਤਿਆਰ ਨੇ, ਚਾਹੇ ਅਗਲਾ ਆਪ ਜਾਵੇ ਚਾਹੇ ਅਗਲਾ ਡਰਾਈਵਰ ਛੱਡੇ, ਤੇ ਉਹ ਮਿਹਨਤ ਕਰਨ ਦੇ ਲਈ ਬਿਲਕੁਲ ਤਿਆਰ ਨੇ। ਆਲਰੇਡੀ ਟਰੈਕਟਰ ਸੇਵਾ ਦੇ ਵਿੱਚ ਵੀ ਲੱਗੇ ਹੋਏ ਨੇ, ਜਿੰਨੇ ਵੀ ਵੱਡੇ ਟਰੈਕਟਰ ਨੇ ਉਹ ਸੇਵਾ ਦੇ ਵਿੱਚ ਲੱਗੇ ਹੋਏ ਨੇ, ਜਿੰਨੇ ਛੋਟੇ ਨੇ ਜਾਂ ਜਿਹੜੇ ਵੱਡੇ ਵੀ ਹੈਗੇ ਨੇ ਉਹ ਘਰਾਂ ਦੇ ਵਿੱਚ ਖੜੇ ਨੇ ਆਲਰੇਡੀ। ਤੇ ਉਹ ਬਈ ਕੰਮ ਤੇ ਲਾਓ ਉਹਨਾਂ ਨੂੰ ਤੇ ਉਹਨਾਂ ਦੀ ਫਿਕਸ ਕਰ ਦਿਓ, ਇੰਨੇ ਪੈਸੇ ਅਸੀਂ ਦੇਵਾਂਗੇ, ਆ ਜਾਓ ਸੇਵਾ ਦੇ ਵਿੱਚ। ਤੇ ਜਿਹੜਾ ਸਾਰਾ ਜਿੰਨੀ ਵੀ ਸਿਲਟ ਆਈ ਆ ਜ਼ਮੀਨ ਦੇ ਵਿੱਚ, ਜਿੰਨੇ ਵੀ ਕੋਈ ਬਰੇਤੀ ਆ ਗਈ, ਕੋਈ ਰੇਤਾ ਆ ਗਿਆ ਜਾਂ ਕੋਈ ਹੋਰ ਗੰਦ ਮੰਦ ਜਿੰਨਾ ਵੀ ਆ ਗਿਆ ਚੱਕਣਾ ਹੈ, ਤੇ ਤੁਸੀਂ ਦਿਓ ਹੋਕਾ ਕਿ ਆ ਜਾਓ, ਲਿਆਓ ਹਲ ਪਾ ਕੇ, ਲਿਆਓ ਕਰਾਹ ਪਾ ਕੇ ਖਿੱਚ ਲਓ, ਤੇ ਜੱਟਾਂ ਨੇ ਬਾਈ ਉਹ 4 ਦਿਨਾਂ 'ਚ ਧੂ ਦੇਣਾ।